ਦੁਕਾਨ ਦੇ ਅੰਦਰ ਲੱਗੇ ਕੈਮਰੇ ਦੇ ਰਾਹੀਂ ਬਣੀ ਇਸ CCTV video ਨੂੰ ਗੌਰ ਨਾਲ ਵੇਖੋ। ਇੱਥੇ ਇੱਕ ਨੌਜਵਾਨ ਆਉਂਦਾ ਹੈ ਤੇ ਇਸ ਤੋਂ ਬਾਅਦ ਉਹ ਬੈਟਰੀ ਦੇ ਨਾਲ ਰੋਸ਼ਨੀ ਕਰਦਾ ਹੈ ਤੇ ਦੁਕਾਨ ਦੇ ਤਾਲੇ ਤੋੜ ਕੇ ਦਾਖਲ ਹੋਇਆ ਇਹ ਚੋਰ ਕੀਮਤੀ ਸਾਮਾਨ ਤੇ ਨਾਲ ਹੀ ਕੈਸ਼ ਲੈ ਕੇ ਫਰਾਰ ਹੋ ਜਾਂਦਾ ਹੈ। ਇਸ ਚੋਰ ਨੂੰ ਇਹ ਵੀ ਨਹੀਂ ਪਤਾ ਕਿ ਉਸ ਦੀ ਇਹ ਕਰਤੂਤ CCTV ਕੈਮਰੇ ਦੇ ਵਿੱਚ ਕੈਦ ਹੋ ਰਹੀ ਹੈ, ਲੇਕਿਨ ਬੇਖੌਫ ਹੋ ਕੇ ਉਹ ਚੋਰੀ ਕਰਦਾ ਹੈ ਤੇ ਇਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ ਹੈ। ਮਾਮਲਾ ਹੈ ਪਠਾਨਕੋਟ ਦਾ, ਜਿੱਥੇ ਕਿ ਢਾਕੀ ਰੋਡ ਤੇ ਇੱਕ ਦੁਕਾਨ ਨੂੰ ਚੋਰ ਨੇ ਨਿਸ਼ਾਨਾ ਬਣਾਇਆ ਹੈ, ਜਿੱਥੋਂ ਕਿ ਚੋਰ ਨੇ ਲੱਖਾਂ ਰੁਪਇਆਂ ਦੇ ਕੀਮਤੀ ਮੋਬਾਈਲ ਤੇ ਕੁਝ ਕੈਸ਼ ਚੋਰੀ ਕੀਤਾ ਹੈ। ਦੁਕਾਨ ਮਾਲਕ ਦੇ ਮੁਤਾਬਿਕ ਦੁਕਾਨ ਦੇ ਵਿੱਚ ਮੋਬਾਈਲ, ਕੈਸ਼ ਤੇ ਨਾਲ ਹੀ ਕੁਝ ਹੋਰ ਸਮਾਨ ਵੀ ਪਿਆ ਸੀ, ਜੋ ਕਿ ਚੋਰ ਨੇ ਚੋਰੀ ਕੀਤਾ ਹੈ ਤੇ ਉਹਨਾਂ ਵੱਲੋਂ ਮਾਮਲਾ ਪੁਲਿਸ ਦੇ ਕੋਲ ਦਰਜ ਕਰਵਾ ਦਿੱਤਾ ਗਿਆ ਹੈ।
ਅਸੀਂ ਨਾਈਟ ਤੇ ਸ਼ਾਮ ਨੂੰ, ਰਾਤ ਨੂੰ ਦੁਕਾਨ ਬੰਦ ਕਰਕੇ ਘਰ ਚਲੇ ਗਏ ਆ। ਫਿਰ ਆ ਕੇ ਦੇਖਿਆ ਦੁਕਾਨ ਖੋਲ੍ਹਣ ਲੱਗੇ ਹਾਂ, ਤਾਲੇ ਟੁੱਟੇ ਪਏ ਸੀ ਤੇ ਅੰਦਰੋਂ ਸਾਰਾ ਸਟਾਕ ਚੋਰੀ ਹੋ ਚੁੱਕਿਆ ਸੀ, 10-15 ਲੱਖ ਦਾ ਕੰਮ। ਸਾਡੀ ਭਰਪਾਈ ਕੀਤੀ ਜਾਏ ਪ੍ਰਸ਼ਾਸਨ ਨੂੰ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਹਾਂਜੀ, ਵੀਡੀਓ ਬਣੀ ਪਈ ਹੈ। 10-12 ਮੋਬਾਈਲ ਆਈਫੋਨ ਦੇ, ਇੱਕ ਲੈਪਟਾਪ ਹੈ, ਹੋਰ ਅਸੈਸਰੀ ਵਗੈਰਾ ਹੈ, ਕੈਸ਼ ਵੀ ਹੈ 1,70,000 ਰੁਪਏ।
ਕੀ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਮੰਗ ਕਰਦੇ ਹਾਂ, ਸਾਡੀ ਦਾ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਏ ਤੇ ਚੋਰ ਨੂੰ ਜਲਦੀ ਫੜੇ।
ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਇਸ ਚੋਰ ਤੱਕ ਪਹੁੰਚ ਕਰਦੀ ਹੈ ਤੇ ਕਦੋਂ ਦੁਕਾਨ ਮਾਲਕ ਦੇ ਹੋਏ ਨੁਕਸਾਨ ਦੀ ਭਰਪਾਈ ਹੁੰਦੀ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।